ਜਿਹੜਾ ਡਸਟਬਿਨ ਹੁੰਦਾ, ਡਸਟਬਿਨ ਹੁੰਦਾ, ਡਸਟਬਿਨ।
ਹਾਂਜੀ ਹਾਂਜੀ।
ਜਿਹਦੇ ਕੂੜਾ ਕਬਾੜ ਵਗਾਈਦਾ ਹੈ।
ਜੀ ਜੀ।
ਉਹ ਇਸ ਟਾਈਮ ਮੇਰੇ ਹੱਥ 'ਚ, ਉਹਦੇ ਵਿੱਚੋਂ
ਅਸੀਂ ਸੱਤੇ ਲੈ ਕੇ ਜਾਵਾਂਗੇ। ਸੰਗਤ ਜੀ, ਜਾਂ ਤਾਂ ਇੱਥੇ ਮਹਾਰਾਜ ਜੀ ਦਾ ਸਰੂਪ ਰਹੂਗਾ, ਠੀਕ ਹੈ, ਜਾਂ ਤਾਂ ਇੱਥੇ ਮਹਾਰਾਜ ਜੀ ਦਾ ਸਰੂਪ ਰਹੂਗਾ ਤੇ ਜਾਂ ਫਿਰ ਤੁਹਾਡੇ ਰਮਾਇਣ ਦਾ ਇੱਥੇ ਪ੍ਰਕਾਸ਼ ਹੋਊਗਾ।
ਮਹਾਰਾਜ ਜੀ ਸਰੂਪ
ਇਕੱਠੇ ਹੋ ਗਏ ਬੰਦੇ ਜਨਾਨੀਆਂ ਤੋਂ ਉੱਥੇ ਮਤਲਬ ਲੜਾਈ ਹੋ ਗਈ, ਕਿਰਪਾਨਾਂ ਖਿੱਚੀਆਂ ਗਈਆਂ।
ਕਿ ਇਹ ਸਰੂਪ ਨਵੇਂ ਨੇ ਜਾਂ ਪੁਰਾਤਨ ਨੇ, ਜਾਂ ਕੀ ਸਬੱਬ ਬਣਿਆ ਵੀ ਕਿੱਦਾਂ ਇਸ ਮੰਦਿਰ ਦੇ ਵਿੱਚ ਆਏ ਸੀ ਇਹ ਸਰੂਪ? ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੂਰੀ ਵਾਹਿਦ ਦੁਨੀਆ ਦੇ ਵਿੱਚ ਇੱਕ ਇਹੋ ਜਿਹੇ ਗੁਰੂ ਨੇ ਜਿਨ੍ਹਾਂ ਦੇ ਵਿੱਚ ਰਾਮ ਰਾਮ ਦੀ ਵੀ ਆਵਾਜ਼ ਆਉਂਦੀ ਹੈ, ਅੱਲਾ ਅੱਲਾ ਦੀ ਵੀ ਆਵਾਜ਼ ਆਉਂਦੀ ਹੈ, ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਸੋ ਇਸ ਵਕਤ ਸਾਡੇ ਨਾਲ ਸਰਦਾਰ ਅਮੀਰ ਸਿੰਘ ਜੀ ਜੁੜ ਚੁੱਕੇ ਨੇ, ਜੋ ਉਸ ਜਥੇ ਦੇ ਵਿੱਚ ਆਪ ਮੌਜੂਦ ਸੀ, ਉਹਨਾਂ ਤੋਂ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮੀਰ ਸਿੰਘ ਜੀ, ਤੁਸੀਂ ਉਸ ਜਥੇ ਦੇ ਵਿੱਚ ਆਪ ਮੌਜੂਦ ਸੀ ਜਿਹੜਾ ਦੱਸਿਆ ਜਾ ਰਿਹਾ ਕਿ ਮੰਦਿਰ ਦੇ ਵਿੱਚ ਜਾਂਦੇ ਨੇ, ਫਿਰ ਉੱਥੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿਹੜੇ ਸਰੂਪ ਸੀ ਉੱਥੋਂ ਫਿਰ ਉਹ ਲੈ ਕੇ ਗਏ ਨੇ। ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ, panipat ਦੀ ਦੱਸੀ ਜਾਂਦੀ ਹੈ, ਲਕਸ਼ਮੀ ਨਾਰਾਇਣ ਮੰਦਿਰ ਦੀ, ਇਹ ਮੈਨੂੰ ਦੱਸੋ ਜੀ।
ਹਾਂਜੀ।
ਤੁਸੀਂ ਉਸ ਮੌਜੂਦ ਸੀ ਉਸ ਜਥੇ ਦੇ ਵਿੱਚ ਆਪ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੀ ਉੱਥੇ ਮਰਿਆਦਾ ਨਹੀਂ ਨਿਭਾਈ ਜਾ ਰਹੀ ਸੀ ਜਾਂ ਕਿਸ ਤਰੀਕੇ ਦੇ ਨਾਲ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰੱਖੇ ਹੋਏ ਸੀ ਕਿ ਹੁਣ ਤੁਸੀਂ ਉੱਥੇ ਗਏ ਹੋ ਤੇ ਸਾਰੇ ਜਿਹੜੇ ਸਰੂਪ ਸੀ ਉੱਥੋਂ ਲੈ ਕੇ ਆਏ ਹੋ, ਤੇ ਕਿੰਨੇ ਕੁ ਸਰੂਪ ਸੀ ਉੱਥੇ ਤੇ ਕੀ ਹਾਲਾਤ ਸੀ ਜਦੋਂ ਤੁਸੀਂ ਉੱਥੇ ਵੇਖੇ?
ਉੱਥੇ ਇਹ ਅਸਾਂ ਵੇਖਿਆ ਜਾ ਕੇ ਖੁਦ ਮੌਜੂਦ ਹੋ ਕੇ, ਜਦੋਂ ਗਏ ਆ ਸਾਹਮਣੇ ਇੱਕ ਹਾਲ ਸੀ, ਉੱਥੇ ਨਾ ਇੱਕ ਪ੍ਰਕਾਸ਼ ਹੋਇਆ ਸੀ, ਅਸੀਂ ਆਖਿਆ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼।
ਠੀਕ ਹੈ ਜੀ।
ਉਹ ਪੁੱਛਿਆ ਤਾਂ ਕਹਿਣ ਲੱਗੇ ਵੀ ਰਮਾਇਣ ਦਾ ਪ੍ਰਕਾਸ਼ ਹੈ।
ਅੱਛਾ ਜੀ।
ਹਾਂਜੀ, ਉਹ ਰਮਾਇਣ ਦਾ ਪ੍ਰਕਾਸ਼ ਸੀ, ਕੰਧਾਂ ਤੇ ਹਨੂੰਮਾਨ ਦੀ ਫੋਟੋ, ਕਾਲੀ ਮਾਤਾ ਦੀ, ਦੂਜੀ ਕਈ ਫੋਟੋ ਬੜਾ ਕੁਝ ਪਖੰਡ ਬਣਿਆ ਖੜਾ ਸੀ।
ਅੱਛਾ ਅੱਛਾ। ਇੱਕ ਨਾ ਸਾਡੇ ਕੋਲ
ਸੁਣੋ, ਅਸੀਂ ਆਖਿਆ ਸਾਨੂੰ ਸ਼ਿਕਾਇਤ ਆਈ ਹੈ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਪ੍ਰਕਾਸ਼ ਕਿੱਥੇ ਨੇ?
ਅੱਛਾ ਜੀ।
ਉਹਨਾਂ ਆਖਿਆ ਵੀ ਉਹ ਅੰਦਰ ਅੰਦਰ ਨੇ, ਅੰਦਰ ਮਤਲਬ ਕੈਬਨ ਜਿਹਾ ਬਣਾਇਆ ਹੈ ਨਾ, ਸ਼ੀਸ਼ੇ ਲਾ ਕੇ ਨਾ ਦਰਵਾਜ਼ੇ ਦੇ।
ਅੱਛਾ ਜੀ।
ਉੱਥੇ ਅੰਦਰ ਵੜੇ ਤੇ ਅੰਦਰ ਵੜੇ ਤੇ ਵੇਖਿਆ ਤੇ ਪੰਜ ਪ੍ਰਕਾਸ਼ ਇਕੱਠੇ ਹੀ।
ਅੱਛਾ ਜੀ।
ਗੁਰੂ ਗ੍ਰੰਥ ਸਾਹਿਬ ਦੇ ਪੰਜ ਪ੍ਰਕਾਸ਼ ਲਾਈਨ ਦੇ ਵਿੱਚ ਹੋਏ ਪਏ ਹਨ।
ਅੱਛਾ ਜੀ।
ਤੇ ਚਾਰ ਪੰਜ ਪ੍ਰਕਾਸ਼ ਜਿਹੜੇ ਨੇ ਉਹ ਸੁੱਖ ਆਸਣ ਹੋਏ ਸਨ ਅੱਗੇ।
ਅੱਛਾ ਜੀ, ਚਾਰ ਪੰਜ ਸਰੂਪ ਸੁਖਾਸਨ ਕੀਤੇ ਹੋਏ ਸੀ।
ਸੁੱਖ ਆਸਨ ਤੇ ਪੰਜ ਪ੍ਰਕਾਸ਼ ਸਨ ਮੌਕੇ ਤੇ ਮੌਜੂਦ।
ਅੱਛਾ ਜੀ, ਮਤਲਬ ਕਿ ਜਿੱਦਾਂ ਜਿਹੜੀ ਪਾਲਕੀ ਸਾਹਿਬ ਬਣਾਈ ਹੁੰਦੀ ਹੈ, ਛੋਟੀ ਪਾਲਕੀ ਸਾਹਿਬ।
ਹਾਂਜੀ, ਇੱਕ ਪਾਲਕੀ ਚ ਇੱਕ ਮਤਲਬ ਪੰਜ ਸਨ ਅੱਡੋ ਅੱਡ ਅਲੱਗ ਅਲੱਗ।
ਅੱਛਾ ਜੀ, ਠੀਕ ਹੈ।
ਉਹ ਅਸੀਂ ਆਖਿਆ ਵੀ ਇਹ ਕੀ ਮਤਲਬ ਪ੍ਰਕਾਸ਼ ਤੇ ਗੁਰਦੁਆਰਾ ਸਾਹਿਬ 'ਚ ਇੱਕ ਹੁੰਦਾ ਹੈ
ਹੂੰ ਹੂੰ
ਤੇ ਇੱਥੇ ਮੰਦਿਰ 'ਚ ਪੰਜ ਕਰ ਛੱਡੇ ਨੇ, ਕੀ ਹੈ?
ਅੱਛਾ ਜੀ।
ਤੇ ਨਾਲੇ ਦੱਸਿਆ ਸੀ ਵੀ ਇੱਥੇ ਮਤਲਬ ਕਿ ਨੰਗੇ ਸਿਰ ਜੁੱਤੀਆਂ ਸਣੇ ਮਤਲਬ ਨੱਚਦੇ ਨੇ, ਟੱਪਦੇ ਨੇ, ਨਾਲੇ ਮੁੰਡਣ ਕਰਦੇ ਨੇ, ਮੁੰਡਣ ਬੱਚਿਆਂ ਦਾ ਮੁੰਡਣ ਮੰਡਣ ਨਹੀਂ ਹੁੰਦਾ।
ਅੱਛਾ ਜੀ, ਸਿਰ ਦੇ ਵਾਲ ਕੱਟਣੇ।
ਹਿੰਦੂ, ਹਾਂਜੀ, ਹਿੰਦੂ ਧਰਮ ਜਿਹੜਾ ਮੁੰਡਣ ਕਰਦੇ ਨੇ, ਮੁੰਡਣ।
ਠੀਕ ਹੈ।
ਅਸੀਂ ਫਿਰ ਅਸੀਂ ਆਖਿਆ ਵੀ ਅਸੀਂ ਤੇ ਪ੍ਰਕਾਸ਼ ਇੱਥੋਂ ਲੈ ਜਾਂਦੇ ਆਪਣੇ ਚੁੱਕ ਕੇ, ਹੁਣ ਤੁਹਾਡਾ ਇੱਥੇ ਕੋਈ ਹਾਲ ਨਹੀਂ।
ਅੱਛਾ ਜੀ। ਕੀ ਕੀ ਸਿੰਘ ਸਾਹਿਬ ਉੱਥੇ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਉੱਥੇ ਪ੍ਰਕਾਸ਼ ਕੀਤਾ ਹੋਇਆ ਸੀ ਪੰਜ ਸਰੂਪਾਂ ਦਾ, ਕੀ ਉੱਥੇ ਕੋਈ ਪਾਠੀ ਸਿੰਘ ਸੀਗਾ ਕੋਈ ਜਿਹੜਾ ਸੇਵਾ ਨਿਭਾਉਂਦਾ ਸੀ ਇਹਨਾਂ ਦੀ?
ਉੱਥੇ ਕੋਈ ਪਾਠੀ ਨਹੀਂ ਸੀ।
ਅੱਛਾ ਜੀ।
ਉੱਥੇ ਮੋਨੇ ਕੋਨੇ ਹਨ ਮਤਲਬ।
ਠੀਕ ਹੈ।
ਉਹ ਫਿਰ ਅਸੀਂ ਪ੍ਰਕਾਸ਼ ਉੱਥੋਂ ਲੈ ਚੁੱਕ।
ਠੀਕ ਹੈ ਜੀ। ਤੇ ਫਿਰ ਉਹ ਜਿਹੜੇ ਸਰੂਪ ਲੈ ਕੇ ਆਏ ਜੀ, ਫਿਰ ਉੱਥੇ ਜਿਹੜੇ ਮੰਦਿਰ ਦੇ ਪੁਜਾਰੀ ਸੀ ਜਾਂ ਪ੍ਰਬੰਧਕ ਸੀ, ਉਹਨਾਂ ਨੇ ਕੋਈ ਤੁਹਾਡੇ ਨਾਲ ਇਤਰਾਜ਼ ਨਹੀਂ ਕੀਤਾ? ਕਿਉਂਕਿ ਇੱਕ ਵੀਡੀਓ 'ਚ ਆ ਰਿਹਾ ਕਿ ਕੁਛ ਰੌਲਾ ਵੀ ਪੈ ਰਿਹਾ।
ਉਹ ਤੁਹਾਨੂੰ ਦੱਸਣਾ ਸਾਰੀ ਕਹਾਣੀ, ਮੇਰੀ ਗੱਲ ਸੁਣੋ।
ਹਾਂਜੀ।
ਉਹ ਫਿਰ ਇੱਕ ਸਿੰਘ ਨੇ ਕੁਦਰਤੀ ਪਤਾ ਨਹੀਂ ਉਹਦੇ ਕਿਵੇਂ ਨਜ਼ਰ ਪਈ, ਜਿਹੜਾ ਡਸਟਬਿਨ ਹੁੰਦਾ, ਡਸਟਬਿਨ ਹੁੰਦਾ, ਡਸਟਬਿਨ।
ਹਾਂਜੀ ਹਾਂਜੀ।
ਜਿਹੜੇ ਕੂੜਾ ਕਬਾੜ ਵਗਾਈਦਾ ਹੈ।
ਜੀ ਜੀ।
ਉਹ ਇਸ ਟਾਈਮ ਮੇਰੇ ਹੱਥ 'ਚ, ਉਹਦੇ ਵਿੱਚੋਂ ਕੋਈ 15-20 ਗੁਰੂ ਨਾਨਕ ਦੀਆਂ ਫੋਟੋ ਤੇ 20-30 ਹਨੂਮਾਨ ਦੀਆਂ ਫੋਟੋ ਤੇ ਹੋਰ ਕਾਲੀ ਮਾਤਾ ਦੇ ਕਈ ਫੋਟੋ ਉਹ ਡਸਟਬਿਨ ਦੇ ਵਿੱਚ ਪਈਆਂ ਹਨ।
ਅੱਛਾ, ਦੇਵੀ ਦੇਵਤਿਆਂ ਦੀਆਂ ਸਾਰੀਆਂ, ਉਹਨਾਂ ਦੇ ਹਿੰਦੂ ਦੇਵਤਿਆਂ ਦੀ ਫੋਟੋਆਂ ਤੇ
ਹਾਂਜੀ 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 ਹਾਂਜੀ।
ਗੁਰੂ ਨਾਨਕ ਪਾਤਸ਼ਾਹ ਜੀ ਹੋਰਾਂ ਦੀ ਫੋਟੋਜ਼। ਅੱਛਾ ਜੀ।
ਹਾਂ ਹਾਂਜੀ, ਇਸ ਟਾਈਮ ਮੇਰੇ ਕੋਲ ਮੇਰੇ ਹੱਥ 'ਚ ਮੌਜੂਦ ਹੈ ਉਹ ਫੋਟੋ ਗੁਰੂ ਨਾਨਕ ਦੀ, ਹਨੂਮਾਨ ਦੀ। ਮੈਂ ਦੋ ਘਰ ਲਾਏ ਨੇ, ਮੈਂ ਵੀ ਲੋਕਾਂ ਨੂੰ ਵਿਖਾਉਣ ਵਾਸਤੇ ਪ੍ਰੂਫ ਲੈਂਦਾ ਸੀ ਘਰ।
ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਉਹ ਫਿਰ ਮੈਂ ਕਿਹਾ ਵੀ ਪੁੱਛਿਆ ਵੀ ਪ੍ਰਧਾਨ ਕਿਆ ਕਰਨ ਲੱਗੇ, ਪ੍ਰਧਾਨ ਨੇ ਕੁਰਸੀ ਡਾਹ ਕੇ ਬੈਠਾ ਸੀ ਬੰਦਾ ਮੋਨਾ ਜਿਹਾ, ਕੁਰਸੀ ਮੇਜ਼ ਡਾਹ ਕੇ।
ਹੂੰ ਹੂੰ। ਜੀ।
ਮੈਂ ਕਿਹਾ ਭਾਈ ਸਾਹਿਬ ਜੀ, ਆਹ ਕੀ ਤਮਾਸ਼ਾ ਬਣਾਇਆ ਤੁਹਾਂ?
ਹੂੰ ਹੂੰ।
ਕਹਿਣ ਲੱਗਾ, ਬਾਬਾ ਜੀ ਬੈਠ ਕੇ ਬਾਤ ਕਰੋ।
ਹੂੰ।
ਮੈਂ ਬਹਿ ਗਿਆ ਉਹਦੇ ਕੋਲ।
ਜੀ।
ਮੈਂ ਕਿਹਾ ਆਹ ਵੇਖੋ ਫੋਟੋ ਪਈਆਂ ਨੇ, ਤੂੰ ਡਸਟਬਿਨ 'ਚ ਵਗਾਈਆਂ ਨੇ ਪਵਿੱਤਰ ਫੋਟੋ।
ਜੀ।
ਉਹ ਕਹਿਣ ਲੱਗਾ ਅਸੀਂ ਨਹੀਂ ਵਗਾਈਆਂ, ਇਹ ਮਾਰਕੀਟ ਨਹੀਂ ਜਿਹੜੀ ਬਾਹਰ ਮਾਰਕੀਟ, ਉਹ ਲੋਕ ਵਗਾ ਜਾਂਦੇ ਨੇ ਇੱਥੇ ਆ ਕੇ।
ਹਾਂਜੀ।
ਮੈਂ ਕਿਹਾ ਮੰਦਿਰ ਤੁਹਾਡਾ ਹੈ ਤੇ ਲੋਕ ਕਿਵੇਂ ਵਗਾ ਜਾਂਦੇ ਨੇ?
ਅੱਛਾ ਜੀ। ਹੂੰ।
ਏਡੀ ਪਾਗਲ ਲੋਕ ਨੇ ਵਿੱਚ ਆਣ ਕੇ ਵਗਾ ਜਾਂਦੇ ਨੇ ਤੁਹਾਡੇ ਡਸਟਬਿਨ ਵਿੱਚ।
ਜੀ।
ਚਲੋ ਜੀ, ਉੱਥੋਂ ਅਸੀਂ ਲੈਣ ਦੇ ਪ੍ਰਕਾਸ਼ ਫਿਰ ਖਬਰ ਮਿਲੀ ਵੀ ਇੱਕ ਕੋਈ ਕੱਚਾ ਕੰਪ ਨਾਂ ਦਾ ਕੋਈ ਇੱਕ ਮਹੱਲਾ ਹੈ ਤੇ ਉੱਥੇ ਵੀ ਇਹ ਹਾਲ ਹੋ ਰਿਹਾ ਹੈ।
ਅੱਛਾ ਜੀ, ਕੋਈ ਹੋਰ ਜਗ੍ਹਾ?
ਫਿਰ ਅਸੀਂ ਸਾਰਾ ਜਥਾ ਉੱਥੇ ਤੁਰ ਗਏ। ਹਾਂਜੀ, ਫਿਰ ਉੱਥੇ ਚਲੇ ਗਏ।
ਅੱਛਾ ਜੀ।
ਉੱਥੇ ਗਏ ਤੇ ਉੱਥੇ ਇਕੱਠੇ ਹੋ ਗਏ ਬੰਦੇ ਜਨਾਨੀਆਂ, ਤੇ ਉੱਥੇ ਮਤਲਬ ਲੜਾਈ ਹੋ ਗਈ, ਕਿਰਪਾਨਾਂ ਖਿੱਚੀਆਂ ਗਈਆਂ
ਅੱਛਾ ਜੀ, ਕੋਈ ਸੱਟ ਵੀ ਲੱਗੀ ਹੈ ਕਿਸੇ ਦੇ?
ਵੀ ਅਸੀਂ ਨਹੀਂ ਚੁੱਕਣ ਦਿੰਦੇ। ਨਹੀਂ, ਸੱਟ ਨਹੀਂ ਵੱਜੀ।
ਅੱਛਾ ਜੀ, ਵੈਸੇ ਬਹਿਸ ਵਸਾਈ ਹੋ ਗਈ।
ਉੱਥੇ ਇੱਕ ਪੰਡਤ ਸੀ ਜਿਹੜਾ ਉੱਥੇ ਮੌਜੂਦ ਸੀ, ਮਤਲਬ ਨੰਗੇ ਸਿਰ ਧੋਤੀ ਉਹਨੇ ਬੱਧੀ, ਬੜੀ ਮੋਟੀ ਜਿਹੀ ਬਲਾ, ਤੇ ਉਹ ਸੀ ਉੱਥੇ।
ਅੱਛਾ ਜੀ, ਉੱਥੇ ਇਹ ਵੀ ਮੰਦਿਰ ਸੀਗਾ ਜੀ ਜਿਹੜਾ ਤੁਸੀਂ ਦੂਜੀ ਜਗ੍ਹਾ ਦੱਸਦੇ ਹੋ?
ਉਹ ਅਗਲ ਹਾਂਜੀ, ਇਹ ਵੀ ਮੰਦਿਰ ਸੀ, ਇਹ ਵੀ ਮੰਦਿਰ ਸੀ,
ਅੱਛਾ ਜੀ,
ਦੋਵੇਂ ਮੰਦਿਰ ਸਨ।
ਠੀਕ ਹੈ।
ਚਲੋ ਜੀ, ਉੱਥੋਂ ਵੀ ਪ੍ਰਕਾਸ਼ ਚੁੱਕ ਕੇ ਲੈ ਆਂਦੇ।
ਹੂੰ ਹੂੰ।
ਲੈਣ ਤੇ ਪ੍ਰਕਾਸ਼, ਚਲੋ ਮਤਲਬ ਕਿਰਪਾਨਾਂ ਕੋਲੋਂ ਨਿਕਲੀਆਂ ਪਈਆਂ, ਪਰ ਝਗੜਾ ਝੁਗੜਾ ਹੋਇਆ ਨਹੀਂ, ਬਚ ਗਿਆ ਕੰਮ।
ਠੀਕ ਹੈ। ਤੇ ਸਿੰਘ ਸਾਹਿਬ, ਇਹ ਕੁਝ ਪਤਾ ਲੱਗਿਆ ਜੀ ਜਿਹੜੇ ਇਹ ਸਰੂਪ ਸੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪਹਿਲਾਂ ਵੀ ਇੱਕ ਮੰਦਿਰ ਦੇ ਵਿੱਚ ਸਰੂਪ ਸੀ ਤੇ ਉਹਦੇ ਵਿੱਚ ਤੁਸੀਂ ਦੱਸ ਰਹੇ ਹੋ ਵੀ ਪੰਜ ਤਾਂ ਪ੍ਰਕਾਸ਼ ਕੀਤੇ ਹੋਏ ਸੀ, ਹੋਰ ਸੁਖਾਸਨ ਕੀਤੇ ਹੋਏ ਸੀ, ਮਤਲਬ ਕਿ ਕਾਫੀ ਸਰੂਪ ਸੀ ਇੱਕ ਮੰਦਿਰ ਦੇ ਵਿੱਚ।
ਹੁਣ ਹਾਂਜੀ
ਇੰਨੇ ਤਾਂ ਸ਼ਾਇਦ ਪਿੰਡਾਂ ਦੇ ਗੁਰਦੁਆਰੇ ਹਨਾ, ਹਾਂ, ਪਿੰਡਾਂ ਦੇ ਗੁਰਦੁਆਰਿਆਂ 'ਚ ਵੀ ਨਹੀਂ ਹੁੰਦੇ ਇੰਨੇ ਸਰੂਪ, ਤਾਂ ਵੱਡੇ ਗੁਰਦੁਆਰਿਆਂ ਦੇ ਵਿੱਚ ਹੁੰਦੇ ਆ ਹਨਾ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ, ਕਾਫੀ ਜ਼ਰੂਰ। ਹਾਂਜੀ ਹਾਂਜੀ। ਨਹੀਂ ਨਹੀਂ ਹੁੰਦੇ, ਨਹੀਂ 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 ਹੁੰਦੇ, ਨਹੀਂ ਹੁੰਦੇ।
ਤੇ ਇਹ ਕੁਝ ਪਤਾ ਲੱਗਿਆ ਜੀ ਕਿ ਇਹ ਕਦੋਂ ਤੋਂ ਇਸ ਮੰਦਿਰ ਦੇ ਵਿੱਚ ਸੀ ਜਾਂ ਕੀ ਸਬੱਬ ਬਣਿਆ ਵੀ ਕਿੱਦਾਂ ਇਸ ਮੰਦਿਰ ਦੇ ਵਿੱਚ ਆਏ ਸੀ ਇਹ ਸਰੂਪ?
ਇਸ ਗੱਲ ਦਾ ਅਸੀਂ ਪਤਾ ਲਗਾ ਰਹੇ ਹਾਂ, ਸਾਨੂੰ ਪਤਾ ਨਹੀਂ ਲੱਗਾ ਵੀ ਕੌਣ ਸਰੂਪ ਲਿਆਇਆ, ਕਿਵੇਂ ਇੱਥੇ ਆਏ ਨੇ।
ਅੱਛਾ ਜੀ। ਕਿ ਇਹ ਸਰੂਪ ਨਵੇਂ ਨੇ ਜਾਂ ਪੁਰਾਤਨ ਨੇ, ਕਿ ਪਹਿਲਾਂ ਤੋਂ ਚੱਲੇ ਆ ਰਹੇ ਸੀ, ਪੁਰਾਣੇ ਸਮੇਂ ਤੋਂ ਇੱਥੇ ਆ ਰੱਖੇ ਹੋਏ ਹੋਣ?
ਨਹੀਂ, ਇਹ ਤੇ ਵੇਖੋ ਜੀ, ਨਾ ਤੇ ਨਵੇਂ ਤੇ ਨਾ ਪੁਰਾਤਨ ਨੇ।
ਅੱਛਾ ਜੀ।
ਹੁਣ ਉੱਥੋਂ ਉਦੋਂ ਬਾਅਦ ਫਿਰ ਉੱਥੇ ਆ ਗਈ ਪੁਲਿਸ,
ਹੂੰ ਹੂੰ।
ਥਾਣੇਦਾਰ ਤੇ ਡੀਐਸਪੀ ਸਾਹਿਬ।
ਠੀਕ ਹੈ।
ਉਹਨਾਂ ਪੁੱਛਿਆ ਵੀ ਕੀ ਖਬਰ, ਉਹਨਾਂ ਫਿਰ ਆਖਿਆ ਵੀ ਸਾਡਾ ਅਸੀਂ ਸੇਵਾ ਕਰਦੇ, ਸਾਡੀ ਮਤਲਬ ਧੱਕੇ ਦੇ ਠਾ ਕੇ ਲੈ ਕੇ ਤਲਵਾਰ ਚਲੀ ਗਈ, ਹੁਆ ਉਹ।
ਹੂੰ। ਇਹ ਮੰਦਿਰ ਵਾਲਿਆਂ ਨੇ ਕਿਹਾ ਪੁਲਿਸ ਵਾਲਿਆਂ ਨੂੰ?
ਉਹ ਫਿਰ ਕੀ ਹੋਇਆ, ਹਾਂਜੀ, ਪੁਲਿਸ ਵਾਲਿਆਂ ਨੂੰ।
ਠੀਕ ਹੈ।
ਤੇ ਪੁਲਿਸ ਵਾਲਿਆਂ ਆਖਿਆ ਵੀ ਗੱਲ ਇਸ ਤਰ੍ਹਾਂ ਵੀ ਅਸੀਂ ਇਹਦੀ ਇਨਕੁਆਇਰੀ ਕਰਾਂਗੇ। ਮੈਂ ਕਿਹਾ ਵੀ ਤੁਸੀਂ ਜਦੋਂ ਵੀ ਲੋੜ ਪਈ ਅਸੀਂ ਫੇਰ ਆ ਜਾਂਗੇ ਦੁਬਾਰਾ।
ਬਹੁਤੀ ਗੱਲ ਤਾਂ ਨਹੀਂ, ਕਿਉਂਕਿ ਨਿਊਜ਼ ਦੇ ਵਿੱਚ ਤਾਂ ਆ ਰਿਹਾ ਕਿ ਮਾਹੌਲ ਗਰਮਾ ਗਿਆ ਕਾਫੀ।
ਨਹੀਂ, ਮਾਹੌਲ ਵੇਖੋ ਉੱਥੇ ਤਾਂ ਗਰਮਾ ਗਿਆ ਸੀ, ਬਾਕੀ ਫਿਰ ਸ਼ਾਂਤੀ ਰਹੀ ਹੈ, ਕੋਈ ਐਸਾ ਝਗੜਾ ਮਗੜਾ ਨਹੀਂ ਹੋਇਆ।
ਹੂੰ। ਠੀਕ ਹੈ। ਤੇ ਉਹਨਾਂ ਵੱਲੋਂ ਫਿਰ ਕੋਈ ਕਾਰਵਾਈ ਦੀ ਮੰਗ ਕੀਤੀ ਗਈ ਮੰਦਿਰ ਵਾਲਿਆਂ ਵੱਲੋਂ?
ਨਹੀਂ, ਉਹ ਤਾਂ ਕਰਦੇ ਨੇ ਪਏ।
ਅੱਛਾ ਜੀ, ਠੀਕ ਹੈ।
ਉਹ ਗੱਲ ਇੱਥੇ ਹੋਈ ਹੈ, ਉਹਨਾਂ ਆਖਿਆ ਵੀ ਅਸੀਂ ਤੇ ਸੇਵਾ ਕਰਦੇ ਹਾਂ, ਅਸੀਂ ਪਾਠ ਕਰਦੇ ਹਾਂ, ਫਲਾਣਾ ਕਰਦੇ ਹਾਂ।
ਹੂੰ।
ਅਸੀਂ ਆਖਿਆ ਵੀ ਤੁਸੀਂ ਕਰਦੇ ਹੋ, ਤੁਹਾਨੂੰ ਕੌਣ ਡੱਕਦਾ, ਕਰੋ।
ਹੂੰ।
ਵੀ ਜੋ ਸਾਡੇ ਗੁਰੂ ਦੀ ਮਰਿਆਦਾ ਹੈ, ਸਿੱਖੀ ਮਰਿਆਦਾ, ਉਹਦੇ ਹਿਸਾਬ ਨਾਲ ਤੁਸੀਂ ਸੇਵਾ ਕਰੋ, ਸਿਰ ਢੱਕ ਕੇ ਜਾਓ, ਜੁੱਤੀ ਲਾ ਕੇ ਜਾਓ, ਤੁਹਾਨੂੰ ਕੌਣ ਡੱਕਦਾ ਹੈ?
ਇਹ ਗੱਲਬਾਤ ਸਿੰਘ ਸਾਹਿਬ ਪਹਿਲਾਂ ਹੋਈ ਸੀ ਉਹਨਾਂ ਨਾਲ ਕਿ ਪਹਿਲੀ ਵਾਰ ਇਹ ਤੁਸੀਂ ਗਏ ਉੱਥੇ ਤੇ ਸਰੂਪ ਚੱਕ ਕੇ ਲਿਆਏ, ਕਿ ਪਹਿਲਾਂ ਉਹਨਾਂ ਨੂੰ ਕੁਝ ਗੱਲਬਾਤ ਹੋਈ ਸੀ ਉਹਨਾਂ ਨਾਲ?
ਨਹੀਂ, ਪਹਿਲਾਂ ਮਤਲਬ ਕੋਈ ਸਿੰਘ ਹੋਰ ਜਾਂਦੇ ਰਹੇ ਨੇ, 5-6 ਸਿੰਘ ਉੱਥੇ ਗਏ ਨੇ ਪਹਿਲਾਂ ਹੋਰ।
ਅੱਛਾ, 5-6 ਵਾਰ ਮੀਟਿੰਗ ਉਹਨਾਂ ਦੇ ਨਾਲ ਪਹਿਲਾਂ ਕੀਤੀ ਹੈ।
ਹਾਂ, ਹੋਈ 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 ਹੈ,
ਅੱਛਾ ਜੀ। ਲੇਕਿਨ ਉਹ
ਪਰ ਉਹ ਜਾਂਦੇ ਹਨ ਤੇ ਮੋਟੀ ਗੱਲਬਾਤ ਕਰਕੇ ਉਹ ਡਰ ਕੇ ਭੱਜ ਜਾਂਦੇ ਹਨ।
ਠੀਕ ਹੈ,
ਤੇ ਉਹ ਫਿਰ ਉਹਨਾਂ ਫਿਰ ਆਖਿਆ ਵੀ ਅਸੀਂ ਨਾ ਅਲੱਗ ਸੇ ਬਣਾ ਲੇਤੇ ਹੈਂ, ਮਤਲਬ ਜਗ੍ਹਾ ਵੀ ਜਿੱਥੇ ਮਰਿਆਦਾ ਰਹੇ ਪੂਰੀ। ਅਸੀਂ ਆਖਿਆ ਬਣਾ ਲਓ
ਠੀਕ ਹੈ,
ਤੁਸੀਂ, ਅਲੱਗ ਸੇ ਬਣਾ ਲਓ, ਵਿੱਚ ਵਿੱਚ ਮਤਲਬ ਆਹ ਫੋਟੋ ਫਾਟੋ ਜਿਹੜੀ ਜਿੰਨਾ ਹੋਰ ਪਖੰਡ ਹੈ, ਇਹਨੂੰ ਬਾਹਰ ਕੱਢੋ
ਠੀਕ ਹੈ,
ਤੇ ਤੁਹਾਨੂੰ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦੇ ਦਿਆਂਗੇ।
ਠੀਕ ਹੈ। ਕਿ ਤੁਸੀਂ ਦੁਬਾਰਾ ਉਹ ਜਿਹੜੇ ਪ੍ਰਕਾਸ਼ ਗੁਰੂ ਮਹਾਰਾਜ ਜੀ ਦੇ ਸਰੂਪ ਸੀਗੇ ਉਹ ਦੁਬਾਰਾ ਮੰਦਿਰ ਵਾਲਿਆਂ ਨੂੰ ਦੇ ਦੋਗੇ ਤੁਸੀਂ, ਲੇਕਿਨ ਜਿਹੜੀ ਮਰਿਆਦਾ ਹੈ ਕਿ ਮਰਿਆਦਾ ਬਹਾਲ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ।
ਹਾਂਜੀ, ਗੁਰੂ ਮਹਾਰਾਜ ਦੀ ਮਰਿਆਦਾ ਹੋਣੀ ਚਾਹੀਦੀ ਹੈ।
ਠੀਕ ਹੈ
ਦੇਖੋ, ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਸਭ ਦੇ ਸਾਂਝੇ ਨੇ,
ਜੀ, ਬਿਲਕੁਲ।
ਤੇ ਜਿਹੜਾ ਵੀ ਮਰਿਆਦਾ ਕਰੇਗਾ ਉਹ ਆਪਣਾ ਗੁਰੂ ਗ੍ਰੰਥ ਸਾਹਿਬ ਰੱਖ ਸਕਦਾ, ਸੇਵਾ ਕਰ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਹਾਡੇ ਦੱਸਣ ਦੇ ਮੁਤਾਬਕ ਉਹਨਾਂ ਨੇ ਕੋਈ ਪਾਠੀ ਸਿੰਘ ਵੀ ਨਹੀਂ ਰੱਖਿਆ ਹੋਇਆ ਸੀਗਾ?
ਨਾ ਜੀ, ਕੁਛ ਉਹਨੇ ਪੰਡਤ, ਜਿਵੇਂ ਪੰਡਤ ਨਹੀਂ ਮੰਦਰਾਂ 'ਚ ਹੁੰਦੇ,
ਹੂੰ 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 ਹੂੰ।
ਉਹ ਪੰਡਤ ਸੀ ਉੱਥੇ, ਧੋਤੀ ਦਾ ਤਿੱਬਤੀ ਤਿਲਕ ਤਲਕ ਨੂੰ ਲਾਇਆ ਸੀ।
ਤੇ ਫਿਰ ਮਹਾਰਾਜ ਦਾ ਇਹਦਾ ਮਤਲਬ ਫਿਰ ਬਾਣੀ ਵੀ ਨਹੀਂ ਕੋਈ ਪੜ੍ਹਦਾ ਹੋਣਾ ਜੇ ਪਾਠੀ ਸਿੰਘ ਨਹੀਂ ਸੀਗਾ?
ਨਹੀਂ, ਬਾਣੀ ਤੇ ਦੇਖੋ ਜਿਹੜੇ ਖੱਤਰੀ ਲੋਕ ਨੇ ਨਾ,
ਜੀ।
ਅਸਲ ਵਿੱਚ ਗੱਲ ਕੀ ਹੈ ਵੀ ਜਿਹੜੇ ਖੱਤਰੀ ਲੋਕ ਨੇ, ਪੰਜਾਬੀ ਲੋਕ, ਇਹਨਾਂ ਖੱਤਰੀਆਂ ਲੋਕਾਂ 'ਚ ਮਤਲਬ ਸ਼ਰਧਾ ਵੀ ਬੜੀ ਬੜੀ ਜ਼ਿਆਦਾ।
ਨਹੀਂ ਨਹੀਂ, ਸ਼ਰਧਾ ਤੇ ਹੈ ਬਿਲਕੁਲ, ਇਹ 'ਚ ਨੋ ਡਾਊਟ ਸ਼ਰਧਾ ਬਹੁਤ ਹੈ ਜੀ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੂਰੀ ਵਾਹਿਦ ਦੁਨੀਆ ਦੇ ਵਿੱਚ ਇੱਕ ਇਹੋ ਜਿਹੇ ਗੁਰੂ ਨੇ ਜਿਨ੍ਹਾਂ ਦੇ ਵਿੱਚ ਰਾਮ ਰਾਮ ਦੀ ਵੀ ਆਵਾਜ਼ ਆਉਂਦੀ ਹੈ, ਅੱਲਾ ਅੱਲਾ ਦੀ ਵੀ ਆਵਾਜ਼ ਆਉਂਦੀ ਹੈ, ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ।
ਹਾਂਜੀ, ਸਭ ਦੀ ਸਭ ਦੇਖੋ, ਹਰ ਇੱਕ ਕਿਸੇ ਵੀ ਗੁਰੂ ਅਰਜਨ ਦੇਵ ਨੇ ਸਭ ਦੀ ਬਾਣੀ ਦਰਜ ਕੀਤੀ ਹੈ।
ਜੀ।
ਤੇ ਇਸ ਕਰਕੇ ਜੇ ਤੇ ਉਹ ਮਰਿਆਦਾ ਨਾਲ ਕੰਮ ਕਰਨਗੇ ਤੇ ਮਹਾਰਾਜ ਪ੍ਰਕਾਸ਼ ਨੂੰ ਦੇ ਦੇਣਗੇ ਵਾਪਸ।
ਹੂੰ ਹੂੰ ਜੀ।
ਤੇ ਮਤਲਬ ਇਹ ਵੀ ਉੱਥੇ ਤੇ ਸਾਨੂੰ ਤੇ ਮਰਿਆਦਾ ਚਾਹੀਦੀ ਹੈ।
ਜੀ, ਤੁਹਾਡੇ ਕਹਿਣ ਦੇ ਮੁਤਾਬਕ ਵੀ ਜਿਹੜੇ ਉਹ ਵੈਸੇ ਸੰਗਤ ਆਉਂਦੀ ਸੀ ਤਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚੋਂ ਪਾਠ ਕਰ ਲੈਂਦੀ ਸੀ।
ਦੇਖੋ, ਪਾਠ ਤੇ ਇਹ ਲੋਕ ਸਾਰੇ ਕਰ ਲੈਂਦੇ ਨੇ।
ਠੀਕ ਹੈ ਜੀ, ਠੀਕ ਹੈ।
ਪਾਠ ਤੇ ਇਹ ਲੋਕ ਜਨਾਨੀਆਂ ਬੰਦੇ, ਜਨਾਨੀਆਂ ਸਭ ਜ਼ਿਆਦਾ ਕਰਦੀਆਂ ਨੇ,
ਜੀ ਜੀ ਜੀ, ਜੋ ਚੰਗੀ ਗੱਲ ਵੀ ਹੈਗੀ ਆ।
ਇਸ ਗੱਲ 'ਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਸ਼ਰਧਾ ਵੀ ਬੜੀ ਹੈ ਤੇ ਪ੍ਰੇਮ ਬੜਾ, ਪਰ ਸਿਰਫ ਜਿਵੇਂ ਉਹ ਵਿੱਚ ਤੁਹਾਨੂੰ ਪਤਾ ਨਾ ਵੀ ਨਹੀਂ ਲੋਕ ਮੰਨਦੇ, ਨੰਗੇ ਸਿਰ ਟੁਰ ਗਏ, ਨੱਚ ਪਏ, ਉੱਥੇ ਮੁੰਡਣ ਕਰ ਦਿੱਤਾ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਸ ਗੱਲ ਦੀ ਮਤਲਬ ਮੈਨੂੰ ਸੋਝੀ ਕੋਣੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਗੱਲ ਜਿਹੜੀ ਹੈ ਅਸੀਂ ਕਰ ਰਹੇ ਸੀ ਸਰਦਾਰ ਅਮੀਰ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਤੇ ਇਹਨਾਂ ਨੇ ਇਹ ਵੀ ਬੜੀ ਵਧੀਆ ਗੱਲ ਕਹੀ ਹੈ ਕਿ ਜੇਕਰ ਮਰਿਆਦਾ ਬਹਾਲ ਹੋ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ, ਜੋ ਮਰਿਆਦਾ ਹੈ, ਕਿ ਜੋ ਸਤਿਕਾਰ ਹੈ, ਜੋ ਹੋਣਾ ਚਾਹੀਦਾ, ਉਹਨੂੰ ਜਦੋਂ ਉਹ ਕਰ ਲੈਣਗੇ ਤੇ ਫਿਰ ਦੁਬਾਰਾ ਜਿਹੜੇ ਉਹ ਸਰੂਪ ਨੇ ਉਹ ਦੁਬਾਰਾ ਉਹਨਾਂ ਨੂੰ ਦਿੱਤੇ ਜਾ ਸਕਦੇ ਆ।
ਹਾਂਜੀ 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 ਹਾਂਜੀ।
ਠੀਕ ਹੈ ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ। ਗੁਰੂ ਫਤਿਹ ਦੀ ਸਾਂਝ ਪਾਉਂਦੇ ਜੀ।
ਵਾਹਿਗੁਰੂ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।